ਮੇਰਾ ਨਾਮ ਚੰਦਨ ਗੁਪਤਾ ਹੈ। ਮੇਰੀ ਸ਼ੋਪ ਸੁਪਰੀਮ ਕਸ਼ਮੀਰ ਆਰਟਸ ਮੋਚਪੁਰਾ ਬਾਜ਼ਾਰ 'ਚ ਹੈਗੀ ਹੈ।
ਅੱਛਾ ਜੀ, ਕੀ
ਤੇ ਅ, ਅਸੀਂ ਸਵੇਰੇ ਜਦੋਂ ਨੌ ਸਵਾ ਸਾਢੇ ਨੌ ਵਜੇ ਮੈਂ ਦੁਕਾਨ ਤੇ ਆਇਆ ਤੇ ਮੇਰੀ ਦੁਕਾਨ ਦੇ ਤਾਲੇ ਗਾਇਬ ਸੀਗੇ ਤੇ ਸ਼ਟਰ ਡਾਊਨ ਸੀਗਾ।
ਅੱਛਾ ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਅਸੀਂ ਅੰਦਰ ਆ ਕੇ ਦੇਖਿਆ, ਸਾਡੇ ਦਸ ਖਾਨਿਆਂ ਦੇ ਵਿੱਚੋਂ ਮਾਲ ਨਹੀਂ ਸੀਗਾ। ਹੋਰ ਵੀ ਟੇਬਲ ਟੂਬਲ ਤੇ ਮਾਲ ਪਏ ਸੀਗੇ, ਉਹ ਵੀ ਸਾਰਾ ਮਾਲ ਚੱਕ ਕੇ ਕੋਈ ਚੋਰੀ ਹੋ ਗਈ ਹੋਈ ਸੀਗੀ।
ਤੇ ਕੀ ਕੀ ਕੋਈ ਸੀਸੀਟੀਵੀ ਸਾਹਮਣੇ ਆਈ ਹੈ?
ਸੀਸੀਟੀਵੀ ਸਾਡੇ ਕੋਲ ਅ- ਅੰਦਰ ਕੈਮਰੇ ਲੱਗੇ ਹੋਏ ਸੀ ਸਾਡੀ ਦੁਕਾਨ ਦੇ, ਬਾਹਰ ਨਹੀਂ ਲੱਗੇ ਹੋਏ ਸੀਗੇ।
ਅੱਛਾ
ਤੇ ਅੰਦਰ ਅਸੀਂ ਦੇਖਿਆ ਕਿ ਉਹ ਚੋਰ ਇਕੱਲਾ ਆਇਆ ਸੀਗਾ।
ਅੱਛਾ ਜੀ।
ਉਹਨੇ ਕੈਪ ਪਾਈ ਹੋਈ ਹੈ ਤੇ ਅੰਦਰ ਆ ਕੇ ਉਹਨੇ ਚੋਰੀ ਵਗੈਰਾ ਕੀਤੀ ਹੈ ਕਾਫੀ ਸਾਰੀ।
ਕਿੰਨੇ ਕੁ ਦਾ ਸਮਾਨ ਜਿਹੜਾ ਇੱਥੇ ਚੋਰੀ
ਤਕਰੀਬਨ ਪੰਜ ਪੰਜ ਲੱਖ ਤੋਂ ਉੱਪਰ ਹੀ ਦਾ ਸਮਾਨ ਹੈ ਮਿਨੀਮਮ, ਕਿਉਂਕਿ ਪਿਓਰ ਪਿਓਰ ਵੂਲ ਦੀਆਂ ਸ਼ਾਲਾਂ ਸੀਗੀਆਂ, ਸ਼ਾਲ ਸਟੋਲ ਵਗੈਰਾ ਦਾ ਮਾਲ ਸੀਗਾ, ਵਧੀਆ ਮਾਲ ਸੀਗਾ ਸਾਰਾ।
ਕੀ ਚੀਜ਼ ਦਾ ਅੱਛਾ
ਤੇ ਹੁਣ ਸੀਜ਼ਨ ਅੱਜਕੱਲ੍ਹ ਹੈਗਾ ਤੇ ਮਾਲ ਤਾਂ ਅੱਜਕੱਲ੍ਹ ਫੁੱਲ ਪਿਆ ਹੁੰਦਾ ਹੈ।
ਇਹ ਖਾਲੀ ਮਾਲ ਹੀ ਚੋਰੀ ਹੋਇਆ, ਪੇਮੈਂਟ ਪੂਮੈਂਟ ਵੀ?
ਨਹੀਂ, ਪੇਮੈਂਟ ਤੱਕ ਨਹੀਂ ਉਹ ਪਹੁੰਚ ਪਾਇਆ, ਪੇਮੈਂਟ ਤੱਕ ਤਾਂ ਨਹੀਂ ਪਹੁੰਚ ਪਾਇਆ ਉਹ, ਕਿਉਂਕਿ ਮਾਲ ਮੂਲ ਹੀ ਚੱਕ ਪਾਇਆ ਬਸ।
ਟੋਟਲ ਕਿੰਨੀ ਕੁ ਦੇਰ ਦੇ ਵਿੱਚ, ਕਿੰਨੇ ਕੁ ਸਮੇਂ ਦੇ ਵਿੱਚ ਆ ਕੇ ਉਹ ਚੋਰੀ ਕਰਕੇ ਚਲਾ ਗਿਆ ਕੋਈ ਕੈਮਰੇ?
ਉਹਨੇ ਟੋਟਲ ਅੱਠ ਮਿੰਟ ਲਗਾਏ ਹੈ, ਅੱਠ ਨੌ ਮਿੰਟ।
ਲੱਗਦਾ ਤੁਹਾਨੂੰ ਇਕੱਲਾ ਹੀ ਸੀਗਾ ਜਾਂ ਨਾਲ ਉਹਦੇ ਹੋਰ ਵੀ ਬੰਦੇ ਸੀ?
ਨਾਲ ਉਹਦੇ ਨਾਲ ਬੰਦੇ ਪਿੱਛੇ ਖੜੇ ਹੋਏ ਸੀਗੇ ਕਾਰ ਦੇ ਵਿੱਚ, ਸਵਿਫਟ ਡਿਜ਼ਾਇਰ ਕਾਰ ਦੇ ਵਿੱਚ ਆਇਆ ਹੈ।
ਅੱਛਾ, ਉਹਦੇ ਹੱਥ ਦੇ ਵਿੱਚ ਕੋਈ ਹਥਿਆਰ ਵਗੈਰਾ ਵੀ ਸੀ ਕੁਛ?
ਹਾਂ, ਉਹਦੇ ਹੱਥ ਦੇ ਵਿੱਚ ਕਟਰ ਹੈ ਨਜ਼ਰ ਆ ਰਿਹਾ, ਜਿਹਦੇ ਨਾਲ ਉਹ ਕਟਿੰਗ ਕਰ ਰਿਹਾ ਸੀਗਾ, ਕਟਿੰਗ ਕੁਟਿੰਗ, ਤਾਲੇ ਤੁਲੇ ਕੱਟੇ ਉਹਨੇ।
ਅੱਛਾ ਜੀ। ਸ਼ਟਰ ਕੱਟਿਆ ਜਿਹਨੇ?
ਜਿਹਨੇ ਤਾਲੇ ਕੱਟੇ ਉਹਨੇ।
ਅੱਛਾ ਜੀ।
ਤਾਲੇ ਕੱਟੇ ਉਹਨੇ ਵੀ ਸਿਰਫ।
ਪਰ ਤੁਸੀਂ ਤੁਹਾਨੂੰ ਕੀ ਲੱਗਦਾ ਕਿ ਇਕੱਲੇ ਅਹ, ਕਿਸ ਚੀਜ਼ ਦੇ ਵਿੱਚ ਆਇਆ ਸੀ ਉਹ, ਮੋਟਰਸਾਈਕਲ ਤੇ ਸੀ, ਕਿਸ ਚੀਜ਼ ਤੇ?
ਮੈਨੂੰ ਲੱਗ ਰਿਹਾ ਉਹ ਸਾਈਕਲ ਦੇ ਵਿੱਚ ਵੀ ਸੀਗਾ ਤੇ ਮੋਟਰਸਾਈਕਲ ਉਹਦੇ ਕੋਲ ਐਕਟਿਵਾ ਵੀ ਹੋ ਸਕਦੀ ਹੈ, ਤੇ ਕਾਰ ਦੇ ਵਿੱਚ ਮਾਲ ਲੈ ਕੇ ਗਿਆ ਹੈ, ਸਵਿਫਟ ਡਿਜ਼ਾਇਰ ਕਾਰ ਤੇ।
ਅੱਛਾ, ਕਾਰ ਦੇ ਵਿੱਚ ਮਾਲ ਲੈ ਗਿਆ।
ਹਾਂਜੀ।
ਤੇ ਤੇ ਕੋਈ ਪਤਾ ਲੱਗਿਆ ਕਿ ਪਹਿਲਾਂ ਅਹ, ਕੱਟ ਕੇ ਕ- ਤਾਲੇ ਕੱਟ ਕੇ ਉਸ ਤੋਂ ਬਾਅਦ ਮਾਲ ਗੱਡੀ ਲੈ ਕੇ ਆਇਆ ਜੀ?
ਨਹੀਂ ਨਹੀਂ, ਉਹਨੇ ਆ ਕੇ ਪਹਿਲੇ ਤਾਲੇ ਤੁਲੇ ਖੋਲੇ ਹੋਣੇ ਹੈ ਆਰਾਮ ਨਾਲ, ਫਿਰ ਸ਼ਟਰ ਚੱਕਿਆ ਉਹਨੇ।
ਹਾਂ।
ਰਿਵੋਲਵਿੰਗ ਸ਼ਟਰ ਹੈ, ਹੱਥ ਨਾਲ ਖੁੱਲਦਾ, ਆਸਤੇ ਆਸਤੇ ਸ਼ਟਰ ਚੱਕਿਆ ਉਹਨੇ।
ਹਾਂ।
ਸ਼ਟਰ ਚੱਕਣ ਨੂੰ ਵੀ ਘੱਟੋ ਘੱਟ ਪੰਜ ਛੇ ਮਿੰਟ, ਚਾਰ ਪੰਜ ਮਿੰਟ ਲੱਗਦੇ ਹੈ।
ਠੀਕ ਹੈ ਜੀ।
ਸ਼ਟਰ ਚੱਕ ਕੇ ਅੰਦਰ ਆਇਆ।
ਪਹਿਲਾਂ ਇਸ ਇਲਾਕੇ ਦੇ ਵਿੱਚ ਵੀ ਕਦੇ ਅਜਿਹੀ ਚੋਰੀ ਹੋਈ?
ਇੱਥੇ ਮੈਂ ਤਾਂ ਸੁਣ ਮੇਰੇ ਹਿਸਾਬ ਨਾਲ ਤਾਂ ਹਰ ਸਾਲ ਹੀ ਇੱਦਾਂ ਦੀਆਂ ਚੋਰੀਆਂ ਹੁੰਦੀਆਂ ਹੀ ਹੈ।
ਕੋਈ ਲੱਗਦਾ ਪੁਲਿਸ ਦੀ ਗਸ਼ਤ ਵਗੈਰਾ ਜਾਂ ਹੁਣ ਤੁਸੀਂ ਕੰਪਲੇਂਟ ਕੀਤੀ ਕੋਈ ਪੁਲਿਸ ਨੂੰ ਆਪਣੇ ਵੱਲੋਂ?
ਮੈਂ ਸੌ ਨੰਬਰ ਤੇ ਆ ਕੇ ਕੰਪਲੇਂਟ ਲਿਖਾਈ ਸੀਗੀ ਤੇ ਉਸ ਤੋਂ ਬਾਅਦ ਫਿਰ ਮੇਰੇ ਕੋਲ ਆ ਗਏ ਸੀਗੇ ਪੁਲਿਸ ਵਾਲੇ।
ਹਾਂ।
ਹੁਣ ਮੈਂ ਉੱਥੇ ਲਿਖਾ ਕੇ ਆਇਆ ਕੰਪਲੇਂਟ ਤੇ ਹਲੇ ਪਤਾ ਨਹੀਂ ਕਿ ਮੈਨੂੰ ਕੰਪਲੇ ਕੰਪਲੇਂਟ ਨੰਬਰ ਵਗੈਰਾ ਤਾਂ ਨਹੀਂ ਮਿਲਿਆ ਕੋਈ ਹਲੇ, ਤੇ ਇਸ ਤੋਂ ਬਾਅਦ ਦੇਖਦੇ ਹਾਂ ਕਿ ਕਾਰਵਾਈ ਕਰਦੀ ਹੈ ਪੁਲਿਸ।
ਹਾਂ। ਲੱਗਦਾ
ਮੈਂ ਤਾਂ ਇਹੀ ਕਹੂੰਗਾ ਕਿ ਪੁਲਿਸ ਵਾਲਿਆਂ ਨੂੰ ਥੋੜ੍ਹਾ ਜਿਹਾ ਦੇਖਣਾ ਪੈਣਾ ਹੈ, ਤਾਂ ਸਰੇਆਮ ਹੀ ਡਕੈਤੀਆਂ ਡਕੈਤੀ ਕਰਨ ਲੱਗ ਪਏ ਲੋਕੀ। ਹੁਣ ਕੋਈ ਸੇਫਟੀ ਦਾ ਤਾਂ ਜ਼ੀਰੋ ਪਰਸੈਂਟ ਰਹਿ ਗਿਆ ਹੈ।
ਲੱਗਦਾ ਸਵੇਰੇ ਤੜਕੇ ਸਮੇਂ ਸੀਗਾ ਜਦੋਂ?
ਸਵੇਰੇ ਸਵੇਰੇ ਪੰਜ ਚਾਲੀ ਤੇ ਤੇ ਹਾਂ, ਆਮ ਬਾਜ਼ਾਰ ਚੱਲ ਰਿਹਾ ਹੁੰਦਾ ਉਸ ਟਾਈਮ।
ਹਾਂ, ਛੇ ਵਜੇ ਦੇ ਨੇੜੇ ਹੋਇਆ।
ਹਾਂ, ਪੰਜ ਛੇ ਵਜੇ ਤੋਂ ਪਹਿਲੇ ਪਹਿਲੇ ਚੋਰੀ ਕਰਕੇ ਚੋਰੀ ਚਲਾ ਗਿਆ।
ਕੀ ਕਰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਪੁਲਿਸ ਥੋੜ੍ਹਾ ਜਿਹਾ ਇੱਦਾਂ ਦੇ ਬੰਦਿਆਂ 'ਤੇ ਰੱਖੇ। ਅੱਜ ਉਹ ਬੰਦੇ ਲੋਕਾਂ ਦੀ ਚੋਰੀਆਂ ਕਰ ਰਹੇ, ਕੱਲ੍ਹ ਨੂੰ ਬੰਦਿਆਂ ਨੂੰ ਮਾਰ ਵੱਢ ਕੇ ਵੀ ਘਰ ਦੇ ਅੰਦਰ ਵੜ ਕੇ ਚੋਰੀ ਕਰ ਲੈਣਗੇ, ਕੀ ਕਰ ਲਏਗਾ ਬੰਦਾ? ਘਰਾਂ ਦੇ ਵਿੱਚ ਤਾਂ ਇੰਨੇ ਮਜ਼ਬੂਤ ਤਾਲੇ ਵੀ ਨਹੀਂ ਹੁੰਦੇ।
ਇੱਥੇ ਤਾਂ ਫਿਰ ਵੀ ਦੁਕਾਨ ਦੇ ਵੀ ਸਾਡੇ ਤਾਲੇ ਲੱਗੇ ਹੋਏ ਸੀਗੇ, ਸ਼ਟਰ ਲੱਗਿਆ ਸੀਗਾ।
ਜਦੋਂ ਤੁਸੀਂ ਜਦੋਂ ਤੁਸੀਂ ਮਾਰਨਿੰਗ ਆਏ, ਅੱਛਾ, ਤਾਲੇ ਟੁੱਟੇ ਹੋਏ ਸੀ, ਸ਼ਟਰ ਗਿਰਿਆ ਹੋਇਆ ਸੀ?
ਸ਼ਟਰ ਮੇਰਾ ਔਨ ਨਾਰਮਲ ਤਰੀਕੇ ਨਾਲ ਬੰਦ ਹੀ ਕਰਕੇ ਗਿਆ। ਇੱਦਾਂ ਆਇਆ ਚੋਰ ਜਿੱਦਾਂ ਕਿ ਉਹਦੀ ਆਪਣੀ ਦੁਕਾਨ ਹੁੰਦੀ ਹੈ, ਰਾਤੀ ਆ ਕੇ ਚੋਰੀ ਚੋਰੀ ਕਰਕੇ ਸ਼ਟਰ ਬੰਦ ਕਰਕੇ ਗਿਆ।
ਲੱਗਦਾ ਕਿ ਮਤਲਬ ਕਿ ਉਹਨੇ ਦੇਖਿਆ ਜਾ ਰਿਹਾ ਕਿ ਵੀਡੀਓ ਵਿੱਚ ਵੀ ਦਿਖਦਾ ਪਿਆ ਹੈ ਕਿ ਇੱਕ ਮੋਹਰੇ ਛੱਡ ਕੇ ਇੱਕ ਕੋਨਾ ਸਪੈਸ਼ਲ ਉਹਦੇ ਵਿੱਚੋਂ ਮਾਲ ਕੱਢ ਕੇ, ਕੋਈ ਉਹਦੇ 'ਚ ਸਪੈਸ਼ਲ ਮਾਲ ਪਿਆ ਸੀ ਕੋਈ ਜਾਂ?
ਨਹੀਂ, ਸਪੈਸ਼ਲ ਉਹਨੂੰ ਅਨਨੋਨ ਉਹਨੇ ਮਾਲ ਚੱਕਿਆ, ਮੇਰੇ ਹਿਸਾਬ ਨਾਲ ਤਾਂ ਸਪੈਸ਼ਲ ਨਹੀਂ ਚੱਕੇ ਉਹਨੇ, ਕਿਉਂਕਿ ਮੇਰੇ ਸ- ਇਹਨਾਂ ਖਾਨੇ 'ਚ ਮਿਕਸ ਮਾਲ ਪਿਆ ਹੋਇਆ ਸੀਗਾ, ਕੋਈ ਪਾਰਟਿਕੂਲਰ ਮਾਲ ਨਹੀਂ ਸੀਗਾ ਹਰ ਖਾਨੇ 'ਚ।
ਅੱਛਾ ਜੀ।
ਠੀਕ।
ਅੱਛਾ ਜੀ, ਹੁਣ ਲੱਗਦਾ ਬਾਜ਼ਾਰ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਪਿਆ ਸਾਰਾ।
ਜੋ ਕਿਉਂਕਿ ਉਹ ਹਾਂ, ਬਾਜ਼ਾਰ ਤਾਂ ਸਾਰਾ ਡਰ ਗਿਆ ਸਾਡਾ ਕਿ ਇੱਦਾਂ ਚੋਰੀ ਹੋਣ ਲੱਗ ਪਈ ਤੇ ਲੋਕੀ ਕਿੱਦਾਂ ਕੰਮ ਕਰਨਗੇ।
ਲੋਕ
ਬਾਜ਼ਾਰ ਤਾਂ ਬਾਜ਼ਾਰ 'ਚ ਵਿੱਚ ਡਰ ਦਾ ਮਾਹੌਲ ਹੈ ਬਹੁਤ।
ਲੱਗਦਾ ਲੁਧਿਆਣਾ ਦਾ ਵੈਸੇ ਸਭ ਤੋਂ ਫੇਮਸ ਬਾਜ਼ਾਰ ਆ, ਪੁਰਾਣਾ ਬਾਜ਼ਾਰ ਹੈਗਾ।
ਹਾਂਜੀ,
ਅੱਛਾ, ਜਿਹੜਾ ਮਾਲ ਲੈ ਕੇ ਗਿਆ ਉਹ ਖਾਲੀ ਸ਼ੋਲਾ ਹੀ ਆ, ਕੁਝ ਹੋਰ ਵੀ ਹੈ?
ਸ਼ੋਲਾਂ ਹੀ ਲੈ ਕੇ ਗਿਆ, ਹੋਰ ਤਾਂ ਕੁਝ ਲੈ ਕੇ ਨਹੀਂ ਗਿਆ। ਇੱਥੇ ਜਿੰਨੀ ਪੁਲਿਸ ਕਰਦੀ ਹੈ ਜਾਂ ਨਿਗਮ ਵਾਲੇ ਆਉਂਦੇ ਆ, ਸਵੇਰੇ ਬਾਜ਼ਾਰ ਨੂੰ ਚੈੱਕਅਪ ਕਰਨ ਆਉਂਦੇ ਆ, ਲੋਕਾਂ ਦੇ ਬਾਜ਼ਾਰ ਜਗ੍ਹਾ ਖਾਲੀ ਕਰਾ ਰਿਹਾ, ਥੋੜ੍ਹਾ ਧਿਆਨ ਦੇਣ ਉੱਥੇ ਸਵੇਰੇ, ਰਾਤੀ ਰਾਤੀ ਵੀ ਆ ਕੇ ਦੇਖਣ ਕਿ ਚੋਰੀਆਂ ਹੋ ਰਹੀਆਂ।
ਉਹਦੀ ਚੋਰੀਆਂ ਹੋਣ। ਕਿੰਨੀ ਅਮਾਉਂਟ ਤੁਸੀਂ ਦੱਸੀ ਸੀ?
ਮੈਂ ਤਾਂ ਚੌਕੀਦਾਰ ਨੂੰ ਫੋਨ ਕੀਤਾ ਸੀਗਾ, ਚੌਕੀਦਾਰ ਕਹਿੰਦਾ ਕਿ ਆ ਪੁਲਿਸ ਵਾਲਾ ਤਾਂ ਕੋਈ ਆਇਆ ਨਹੀਂ ਰਾਤ ਕੋ ਗਸ਼ਤ ਕਰਨੇ।
ਹੂੰ।
ਇਹ ਪੰਜ ਲੱਖ ਦੀ ਅਮਾਉਂਟ ਦਾ ਸਮਾਨ।
ਹਾਂਜੀ।
ਠੀਕ ਹੈ।